ਸਾਡਾ ਨੌਜਵਾਨ ਸ਼ੁਭਕਰਨ ਜੀ ਪਿੰਡ ਬੱਲੋ, ਅੱਜ ਸਵੇਰ ਦੇ ਉੱਥੇ ਪੁੱਜੇ ਆ, ਨਾਲ ਹੀ ਕਾਫਲੇ ਦੇ ਪਹੁੰਚੇ ਆ। 21 ਕਲਸ਼ ਲੈ ਕੇ ਆਪਣਾ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਸਾਰੇ ਲੀਡਰ ਸਾਹਿਬਾਨ ਪੁੱਜੇ ਆ। ਗੁਰੂ ਸਾਹਿਬ ਦਾ ਬੁਲਾਇਆ ਹੋਇਆ ਨਾਅਰਾ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਸਰਦਾਰ ਸ਼ੁਭਕਰਨ ਸਿੰਘ ਜੀ 13 ਫਰਵਰੀ ਤੋਂ ਜਦੋਂ ਵੀ ਇੱਥੇ ਵੇਂਹਦੇ ਰਹੇ ਤੇ ਨਾਲ ਦਰਸ਼ਨ ਮੇਲਾ ਵੀ ਚੱਲਦਾ ਰਿਹਾ ਔਰ 21 ਫਰਵਰੀ ਤੋਂ ਹਰਿਆਣਾ ਬੀਜੇਪੀ ਸਰਕਾਰ ਨੇ ਤਸ਼ੱਦਦ ਕਰਕੇ ਸਾਡਾ ਨੌਜਵਾਨ ਖੋਹ ਲਿਆ। ਔਰ ਸਾਡੇ ਸਾਥੀ ਰਸਤੇ 'ਚ ਗੱਲਾਂ ਬਾਤਾਂ ਕਰਦੇ ਆਉਂਦੇ ਸੀ ਕਿ ਇਹ ਕੁਰਬਾਨੀਆਂ ਦਾ ਮੁੱਲ ਜਿਹੜਾ ਕਦੋਂ ਪਊਗਾ। ਮੈਂ ਇੱਕੋ ਹੀ ਗੱਲ ਰੱਖੀ ਸੀ ਕਿ ਜਦੋਂ ਔਰੰਗਜ਼ੇਬ ਨੇ ਮਜ਼ਲੂਮਾਂ ਤੇ ਅਤਿਆਚਾਰ ਕਰਨਾ ਸ਼ੁਰੂ ਕੀਤਾ ਸੀ ਤੇ ਦਸਵੇਂ ਪਾਤਸ਼ਾਹ ਨੇ ਖਾਲਸਾ ਸਾਜਿਆ ਸੀ। ਔਰ ਜਦੋਂ ਸਰਹੰਦ ਦੀ ਧਰਤੀ ਤੇ ਨੂਰੇ ਮਾਹੀ ਨੂੰ ਭੇਜਿਆ ਕਿ ਜਾ ਪਤਾ ਲੈ ਕੇ ਆ ਕਿ ਸਰਹੰਦ ਦੇ ਵਿੱਚ ਕੀ ਹੋਇਆ, ਤੇ ਜਦੋਂ ਨੂਰਾ ਮਾਹੀ ਪੁੱਜਾ ਔਰ ਨਾਲ ਦੀ ਨਾਲ ਜਦੋਂ ਹਾਲ ਚਾਲ ਦੱਸੀ ਜਾਂਦਾ ਔਰ ਦਸਵੇਂ ਪਾਤਸ਼ਾਹ ਸਾਹਿਬੇ ਕਮਾਲ ਕਾਹੀ ਦਾ ਬੂਟਾ ਜਿਹੜਾ ਵਾ ਉਹ ਤੀਰ ਦੀ ਨੋਕ ਦੇ ਨਾਲ ਉਹ ਪੁੱਟੀ ਜਾਂਦਾ। ਜਦੋਂ ਉਹ ਕਾਹੀ ਦਾ ਬੂਟਾ ਜਿਹੜਾ ਉਹ ਪੁੱਟਿਆ ਗਿਆ ਤੇ ਨਾਲ ਦੀ ਨਾਲ ਫਿਰ ਉਹਨਾਂ ਨੇ ਕਿਹਾ ਕਿ ਅੱਜ ਤੋਂ ਮੁਗਲ ਰਾਜ ਦਾ ਜਿਹੜਾ ਵਾ ਉਹ ਬੂਟਾ ਪੁੱਟਿਆ ਗਿਆ।
ਬੋਲੇ ਸੋ ਨਿਹਾਲ।
ਔਰ ਸਾਡਾ ਜਿਹੜਾ ਨੌਜਵਾਨ ਆ ਸ਼ੁਭਕਰਨ ਜਿਹੜਾ, ਇਹ ਦੇਸ਼ ਦਾ ਸ਼ਹੀਦ ਆ। ਔਰ ਜਦੋਂ ਇਹਦੇ 21 ਕਲਸ਼ ਵੱਖ-ਵੱਖ ਰਾਜਾਂ ਦੇ ਵਿੱਚ ਜਾਣਗੇ ਤੇ ਮੋਦੀ ਜਿਹੜਾ ਔਰੰਗਜ਼ੇਬ ਆ, ਇਹਦੇ ਰਾਜ ਦੀ ਜੜ੍ਹ ਪੁੱਟੀ ਜਾਊ। ਬਸ ਇਹੀ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।